ਥੱਲੇ ਕਰਕੇ ਬਣਾਈ ਹੋਈ ਆ। ਇੱਥੇ ਹਵਾ ਬੜੀ ਸੋਹਣੀ ਆਉਂਦੀ ਆ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਅੱਜ ਨਾ ਫੇਰ ਬਾਰਿਸ਼ ਬਹੁਤ ਹੋਈ ਆ ਸਵੇਰ ਤੋਂ, ਤੇ ਹੁਣ ਜਿਹੜਾ ਆ ਉਹ ਸ਼ਾਮ ਦਾ ਟਾਈਮ ਆ ਤੇ ਇਸ ਵਾਰ ਜਿਹੜੀ ਬਾਰਿਸ਼ ਆ ਬਹੁਤ ਜ਼ਿਆਦਾ ਹੋ ਰਹੀ ਆ। ਤੇ ਸ਼ਾਮ ਨੂੰ ਜਿਹੜਾ ਆ ਮੈਂ ਛੱਤ ਤੇ ਆ ਜਾਂਦੀ ਹੁੰਦੀ ਆ ਕਿਉਂਕਿ ਹਵਾ ਬਹੁਤ ਹੀ ਵਧੀਆ ਚੱਲਦੀ ਆ, ਠੰਡੀ। ਸੋ ਜਿਸ ਦਿਨ ਦੀ ਇਹ ਵੀਡੀਓ ਆ ਨਾ, ਉਸ ਤੋਂ ਮੌਸਮ ਜਿਹੜਾ ਬਹੁਤ ਠੰਡਾ ਚੱਲ ਰਿਹਾ ਸੀਗਾ ਤੇ ਥੋੜ੍ਹੀ ਦੇਰ ਜਿਹੜਾ ਆ ਉਹ ਮਤਲਬ ਕਿ ਮੌਸਮ ਨੂੰ ਇੰਜੋਏ ਕੀਤਾ ਤੇ ਹੁਣ ਆ ਗਈ ਆ ਵਾਰੀ ਘਰ ਦੇ ਕੰਮ ਕਰਨ ਦੀ। ਸੋ ਮੈਂ ਜਿਹੜੇ ਆ ਉਹ ਕੱਪੜੇ ਧੋ ਕੇ ਹਮੇਸ਼ਾ ਇਸ ਤਰ੍ਹਾਂ ਸ਼ੈੱਡ ਵਿੱਚ ਪਾ ਦਿੰਦੀ ਆ ਕਿਉਂਕਿ ਮੌਸਮ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਬਾਰਿਸ਼ ਆ ਜਾਂਦੀ ਆ ਤੇ ਕਿਹੜੇ ਵੇਲੇ ਧੁੱਪ ਨਿਕਲ ਜਾਂਦੀ ਆ। ਸੋ ਛੱਤ ਤੇ ਪਾਣੀ ਖਲੋਤਾ ਸੀਗਾ, ਉਹ ਮੈਂ ਕੱਢ ਦਿੱਤਾ ਆ। ਤੇ ਇੱਧਰ ਵੇਖੋ, ਜਿਹੜੇ ਪਲਾਂਟਸ ਆ, ਪੌਦੇ ਆ, ਇਹਨਾਂ ਨੂੰ ਵੀ ਪਾਣੀ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਕਿਉਂਕਿ ਬਾਰਿਸ਼ ਹੀ ਇੰਨੀ ਜ਼ਿਆਦਾ ਹੁੰਦੀ ਆ। ਜਿਹੜੀ ਅੱਜ ਦੀ ਵੀਡੀਓ ਆ ਨਾ, ਇਹ ਸਾਉਣ ਮਹੀਨਾ ਸਟਾਰਟ ਹੋਣ ਤੋਂ ਪਹਿਲਾਂ ਦੀ ਆ। ਸੋ ਮੈਂ ਜਿਹੜਾ ਆ ਉਹ ਅੱਜ ਪਾ ਰਹੀ ਆ ਜਦੋਂ ਸਾਉਣ ਮਹੀਨਾ ਖਤਮ ਹੋ ਗਿਆ ਆ। ਸੋ ਹੁਣ ਮੈਂ ਆ ਗਈ ਆ ਕਿਚਨ ਦੇ ਵਿੱਚ ਕੁਕਿੰਗ ਕਰਨ ਵਾਸਤੇ। ਤੇ ਸਭ ਤੋਂ ਪਹਿਲੀ ਜਿਹੜੀ ਲੇਡੀਜ਼ ਦੀ ਸ਼ਾਮ ਨੂੰ ਸਭ ਨੂੰ ਇਹ ਸੋਚ ਹੁੰਦੀ ਆ ਕਿ ਅੱਜ ਅਸੀਂ ਕੀ ਬਣਾਉਣਾ ਆ। ਸੋ ਮੈਂ ਵੀ ਸੋਚ ਰਹੀ ਸੀ ਕਿ ਅੱਜ ਮੈਂ ਕੀ ਬਣਾਵਾਂ। ਮੈਂ ਨਾ ਇੱਕ ਦਿਨ ਪਹਿਲਾਂ ਜਿਹੜਾ ਆ ਨਾ ਉਹ ਮੱਖਣ ਬਣਾਇਆ ਸੀ, ਮਲਾਈ ਨੂੰ ਜਿਹੜਾ ਆ ਉਹ ਰਿੜਕਿਆ ਸੀਗਾ ਮਿਕਸੀ ਵਿੱਚ, ਮੈਂ ਜਿਹੜਾ ਆ ਉਹ ਰਿੜਕ ਲੈਂਦੀ ਆ। ਤੇ ਉਹ ਜਿਹੜੀ ਮਲਾਈ ਆ ਨਾ, ਮੈਂ ਉਸੇ ਤਰ੍ਹਾਂ ਹੀ ਜਿਹੜੀ ਆ ਫਰਿੱਜ ਵਿੱਚ ਰੱਖ ਦਿੱਤੀ ਸੀ, ਮੱਖਣ ਨਹੀਂ ਕੱਢਿਆ ਸੀ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀਗਾ। ਤੇ ਹੁਣ ਮੈਂ ਜਿਹੜਾ ਆ ਉਹ ਮੱਖਣ ਕੱਢ ਲੈਣਾ ਆ। ਤੇ ਮੱਖਣ ਜਦੋਂ ਮੈਂ ਕੱਢਿਆ ਨਾ, ਤਾਂ ਮੇਰੇ ਨਾਲ ਹੀ ਦਿਮਾਗ ਵਿੱਚ ਗੱਲ ਆਈ ਕਿ ਇਹ ਜਿਹੜੀ ਲੱਸੀ ਆ ਨਾ, ਇਹ ਫਰੈਸ਼ ਹੈਗੀ ਆ, ਮਤਲਬ ਕਿ ਜਿਹੜਾ ਮਲਾਈ ਸੀ ਨਾ, ਉਹ 3 ਤੋਂ 4 ਦਿਨਾਂ ਦੀ ਸੀਗੀ। ਤੇ ਮੈਂ ਕਿਹਾ ਚਲੋ ਇਹਦੀ ਹੀ ਕੜ੍ਹੀ ਜਿਹੜੀ ਆ ਬਣਾ ਲੈਂਦੇ ਆ। ਕਈ ਵਾਰ ਜਿਹੜਾ ਇਹਦਾ ਪਨੀਰ ਵੀ ਬਣਾ ਲਈਦਾ ਆ, ਬਟ ਸਭ ਤੋਂ ਬੈਸਟ ਇਹੀ ਆ ਕਿ ਜੇ 3 ਜਾਂ 4 ਦਿਨ ਦੀ ਮਲਾਈ ਤੁਹਾਡੇ ਕੋਲ ਹੈਗੀ ਆ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਪਾ ਕੇ ਤੇ ਉਹਦੀ ਲੱਸੀ ਬਣਾ ਲਓ ਤੇ ਪੀ ਲਓ। ਤੇ ਇਸ ਤਰ੍ਹਾਂ ਜਿਹੜਾ ਆ ਇਹ ਜਿਹੜਾ ਲੱਸੀ ਆ ਵੇਸਟ ਨਹੀਂ ਹੁੰਦੀ ਔਰ ਇਹ ਸਵਾਦ ਵੀ ਬਹੁਤ ਲੱਗਦੀ ਆ। ਸੋ ਮੈਂ ਜਿਹੜਾ ਮੱਖਣ ਆ ਉਹ ਕੱਢ ਲਿਆ ਤੇ ਲੱਸੀ ਨੂੰ ਜਿਹੜਾ ਆ ਦੂਸਰੇ ਡੂੰਘੇ ਵਿੱਚ ਮੈਂ ਟਰਾਂਸਫਰ ਕਰ ਦੇਣਾ ਆ, ਕਿਉਂਕਿ ਜਿਸ ਪਤੀਲੇ ਦੇ ਵਿੱਚ ਮੈਂ ਲੱਸੀ ਕੱਢੀ ਸੀ ਨਾ, ਉਹਦੇ ਵਿੱਚ ਮੈਂ ਮੱਖਣ ਕੱਢ ਕੇ ਤੇ ਜਿਹੜਾ ਇਹਦਾ ਘਿਓ ਆ ਉਹ ਬਣਾ ਲੈਣਾ ਆ।
ਹਰ ਕਿਸੇ ਦਾ ਨਾ ਆਪਣਾ ਆਪਣਾ ਤਰੀਕਾ ਹੁੰਦਾ ਆ ਮਲਾਈ ਨੂੰ ਰਿੜਕਣ ਦਾ। ਮੈਨੂੰ ਜਿਹੜਾ ਆ ਇੰਨਾ ਔਖਾ ਨਹੀਂ ਲੱਗਦਾ, ਕਿਉਂਕਿ ਕੋਈ ਵੀ ਕੰਮ ਕਰਨਾ ਨਾ ਤੁਹਾਡੇ ਆਪਣੇ ਉੱਤੇ ਵੀ ਡਿਪੈਂਡ ਕਰਦਾ ਆ ਕਿ ਤੁਸੀਂ ਉਸ ਕੰਮ ਨੂੰ ਕਿਵੇਂ ਕਰਦੇ ਹੋ। ਜੇ ਤਾਂ ਤੁਸੀਂ ਉਹਨੂੰ ਦਿਲ ਲਗਾ ਕੇ ਕਰਦੇ ਹੋ ਨਾ, ਤਾਂ ਕੋਈ ਵੀ ਕੰਮ ਜਿਹੜਾ ਆ ਔਖਾ ਨਹੀਂ ਹੁੰਦਾ, ਤੇ ਜੇ ਤੁਹਾਡਾ ਉਹਦੇ ਵਿੱਚ ਮਨ ਹੀ ਨਹੀਂ ਹੈਗਾ, ਉਸ ਕੰਮ ਕਰਨ ਨੂੰ ਕਰਨ ਦੇ ਵਿੱਚ ਤੁਹਾਡਾ ਮਨ ਨਹੀਂ ਨਾ ਹੈਗਾ, ਤਾਂ ਤੁਸੀਂ ਉਸ ਕੰਮ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਵੀ ਪੂਰਾ ਨਹੀਂ ਕਰ ਸਕਦੇ। ਸੋ ਮੈਂ ਜਿਹੜਾ ਆ ਉਹ ਮਲਾਈ ਨੂੰ ਮਿਕਸੀ ਵਿੱਚ ਰਿੜਕਦੀ ਹਾਂ, ਤੇ ਅਗਰ ਗਰਮੀਆਂ ਆ ਜਾਂ ਸਰਦੀਆਂ ਆ ਤੇ ਉਹਦੇ ਹਿਸਾਬ ਦੇ ਨਾਲ ਹੀ ਪਾਣੀ ਠੰਡਾ ਜਾਂ ਗਰਮ ਪਾ ਲੈਂਦੀ ਹਾਂ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ। ਸੋ ਮੱਖਣ ਜਿਹੜਾ ਆ ਉਹਦਾ ਮੈਂ ਘਿਓ ਬਣਨ ਵਾਸਤੇ ਰੱਖ ਦਿੱਤਾ ਆ। ਤੇ ਫਿਰ ਮੈਨੂੰ ਨਾ ਵਿੱਚ ਇੱਕ ਕੰਮ ਹੋਰ ਪੈ ਗਿਆ ਸੀ। ਮੇਰੇ ਨਾ ਮਾਮਾ ਜੀ ਆ ਗਏ ਸੀਗੇ, ਉਹ ਮੈਨੂੰ ਕਹਿੰਦੇ ਕਿ ਸੌਂਫ, ਜਵੈਣ ਤੇ ਜੀਰੇ ਦਾ ਜਿਹੜਾ ਆ ਉਹ ਚੂਰਨ ਬਣਾ ਦੇ। ਸੋ ਮੈਂ ਸਭ ਤੋਂ ਪਹਿਲਾਂ ਜਿਹੜੀ ਆ ਉਹ ਸੌਂਫ ਭੁੰਨ ਲੈਣੀ ਆ ਤੇ ਸੌਂਫ ਨੂੰ ਜਿਹੜਾ ਆ ਉਹ ਬਿਲਕੁਲ ਜਿਹੜਾ ਲੋ ਹੀਟ ਤੇ ਭੁੰਨਣਾ ਆ, ਨਹੀਂ ਤੇ ਜਿਹੜੀ ਆ ਫਿਰ ਸੜ ਜਾਂਦੀ ਆ। ਸੌਂਫ, ਜਵੈਣ ਤੇ ਜੀਰੇ ਦਾ ਪਾਊਡਰ ਇਹ ਬਹੁਤ ਹੀ ਵਧੀਆ ਹੁੰਦਾ ਆ। ਮੈਂ ਅੱਗੇ ਵੀ ਆਪਣੇ ਚੈਨਲ ਦੇ ਉੱਤੇ ਇਹ ਜਿਹੜੀ ਰੈਸਪੀ ਆ ਉਹ ਸ਼ੇਅਰ ਕੀਤੀ ਆ। ਸੋ ਮੈਂ ਤਿੰਨਾਂ ਚੀਜ਼ਾਂ ਨੂੰ ਜਿਹੜਾ ਭੁੰਨ ਕੇ ਉਹ ਇੱਕ ਥਾਲੀ ਵਿੱਚ ਕੱਢ ਲੈਣਾ ਆ। ਤਿੰਨੋਂ ਚੀਜ਼ਾਂ ਜਿਹੜੀਆਂ ਆ, ਸੌਂਫ, ਜਵੈਣ ਤੇ ਜੀਰਾ, ਇਹ ਤਿੰਨੋਂ ਹੀ ਜਿਹੜੀ ਆ ਉਹ ਬਰਾਬਰ ਮਾਤਰਾ ਵਿੱਚ ਲੈਣੀਆਂ ਆ। ਜੇ ਮਤਲਬ ਕਿ ਸੌਂਫ 20 ਗ੍ਰਾਮ ਆ ਤਾਂ ਜੀਰਾ ਵੀ 20 ਗ੍ਰਾਮ ਹੋਣਾ ਚਾਹੀਦਾ ਆ ਤੇ ਜਿਹੜੀ ਜਵੈਣ ਆ ਉਹ ਵੀ ਜਿਹੜੀ 20 ਗ੍ਰਾਮ ਹੋਣੀ ਚਾਹੀਦੀ ਆ। ਸੋ ਮੈਂ ਤਿੰਨੋਂ ਚੀਜ਼ਾਂ ਨੂੰ ਜਿਹੜਾ ਭੁੰਨ ਕੇ ਉਹ ਇੱਕ ਥਾਲੀ ਵਿੱਚ ਰੱਖ ਦਿੱਤਾ ਆ। ਇਹਨਾਂ ਨੂੰ ਪਹਿਲਾਂ ਠੰਡਾ ਕਰਨਾ ਆ ਤੇ ਇਹਨਾਂ ਨੂੰ ਠੰਡਾ ਕਰਨ ਵਾਸਤੇ ਮੈਂ ਥਾਲੀ ਨੂੰ ਜਿਹੜਾ ਆ ਉਹ ਪੱਖੇ ਥੱਲੇ ਰੱਖ ਦਿੱਤਾ ਸੀਗਾ। ਤੇ ਓਨੀ ਦੇਰ ਵਿੱਚ ਜਿਹੜਾ ਆ ਉਹ ਮੈਂ ਚਾਹ ਬਣਾ ਲਈ ਤੇ ਨਾਲ ਹੀ ਜਿਹੜਾ ਆ ਉਹ ਮੈਂ ਘਿਓ ਜਿਹੜਾ ਬਣਨ ਵਾਸਤੇ ਰੱਖਿਆ ਸੀ ਨਾ, ਉਹਨੂੰ ਵੀ ਚੈੱਕ ਕਰ ਲਿਆ ਸੀਗਾ। ਮੈਂ ਜਦੋਂ ਵੀ ਮੱਖਣ ਤੋਂ ਘਿਓ ਬਣਾਉਂਦੀ ਹਾਂ ਨਾ, ਤਾਂ ਉਹਨੂੰ ਲਗਾਤਾਰ ਜਿਹੜਾ ਕੜਛੀ ਦੇ ਨਾਲ ਚਲਾਉਂਦੀ ਰਹਿੰਦੀ ਹਾਂ ਵਿੱਚ ਵਿੱਚ। ਇੱਕ ਤੇ ਜਿਹੜਾ ਘਿਓ ਆ ਉਹ ਜਲਦੀ ਬਣ ਜਾਂਦਾ ਆ, ਦੂਜਾ ਜਿਹੜਾ ਆ ਉਹ ਜਿਹੜੀ ਉਹਦੇ ਵਿੱਚ ਛਿੱਡੀ ਹੁੰਦੀ ਆ ਨਾ, ਅਸੀਂ ਤਾਂ ਛਿੱਡੀ ਬੋਲਦੇ ਹਾਂ, ਉਹ ਜਿਹੜੀ ਆ ਉਹ ਭਾਂਡੇ ਦੇ ਨਾਲ ਚਿਪਕਦੀ ਨਹੀਂ ਆ ਤੇ ਸਾਫ਼ ਕਰਨ ਵੇਲੇ ਭਾਂਡਾ ਜਿਹੜਾ ਆ ਬਹੁਤ ਆਸਾਨੀ ਨਾਲ ਜਿਹੜਾ ਆ ਉਹ ਸਾਫ਼ ਹੋ ਜਾਂਦਾ ਆ। ਇੱਧਰ ਜਿਹੜੀ ਆ ਉਹ ਚਾਹ ਵੀ ਬਣ ਕੇ ਤਿਆਰ ਹੋ ਗਈ ਆ ਤੇ ਮੈਂ ਪਾ ਦਿੱਤੀ ਆ ਕੱਪਾਂ ਵਿੱਚ ਤੇ ਮੈਂ ਜਿਹੜੀ ਆ ਉਹ ਸਰਵ ਵੀ ਕਰ ਦਿੱਤੀ ਆ। ਤੇ ਉਸ ਤੋਂ ਬਾਅਦ ਜਿਹੜਾ ਆ ਉਹ ਜਿਹੜੀ ਜੀਰਾ ਤੇ ਸੌਂਫ ਜਵੈਣ ਸੀ ਉਹ ਵੀ ਠੰਡੇ ਹੋ ਗਏ ਸੀਗੇ ਤੇ ਇਹਨਾਂ ਦੇ ਵਿੱਚ ਹੁਣ ਮੈਂ ਪਾ ਦਿੱਤੀ ਆ 3 ਚਮਚ ਜਿਹੜੀ ਕਲੌਂਜੀ। ਵੈਸੇ 1-2 ਚਮਚ ਵੀ ਪਾ ਸਕਦੇ, ਮੇਰੇ ਕੋਲ ਜਿੰਨੀ ਮਾਮਾ ਜੀ ਲਿਆਏ ਸੀ ਨਾ, ਮੈਂ ਸਾਰੀ ਜਿਹੜੀ ਸੀ ਇਹਦੇ ਵਿੱਚ ਪਾ ਦਿੱਤੀ ਸੀਗੀ। ਇਹਦੇ ਵਿੱਚ ਤੁਸੀਂ ਨਾ ਕਾਲਾ ਨਮਕ ਵੀ ਪਾ ਸਕਦੇ ਹੋ। ਵੈਸੇ ਜਿਹੜੀ ਮੈਂ ਬਣਾ ਰਹੀ ਹਾਂ ਨਾ ਜੀਰਾ, ਸੌਂਫ, ਅਜਵੈਣ ਤੇ ਕਲੌਂਜੀ, ਇਹਦੇ ਵਿੱਚ ਹਰੀਆਂ ਇਲਾਚੀਆਂ ਵੀ ਮੈਂ ਪਾ ਲੈਂਦੀ ਹੁੰਦੀ ਹਾਂ। ਇਹ ਬਹੁਤ ਹੀ ਜ਼ਿਆਦਾ ਇਫੈਕਟਡ ਆ। ਅਗਰ ਕੋਈ ਮਤਲਬ ਕਿ weight loss ਕਰਨਾ ਚਾਹੁੰਦਾ ਆ ਨਾ, ਉਹ ਇਸ ਨੂੰ ਬਣਾ ਕੇ ਖਾਵੇਗਾ ਨਾ ਤੇ weight loss ਹੋਣ ਵਿੱਚ ਵੀ ਬਹੁਤ ਹੈਲਪ ਹੁੰਦੀ ਆ। ਕਦੇ ਵੀ ਜਿਹੜਾ weight loss ਆ ਨਾ, ਉਹ ਕਰਨ ਵਾਸਤੇ ਜ਼ਿਆਦਾ ਜਿਹੜਾ ਖਾਣਾ ਪੀਣਾ ਉਹ ਨਹੀਂ ਛੱਡਣਾ ਚਾਹੀਦਾ। ਹਾਂ, ਜਦੋਂ ਵੀ ਤੁਸੀਂ weight loss ਕਰਨਾ ਆ ਨਾ ਤੇ ਆਪਣਾ ਜਿਹੜਾ ਬਾਹਰ ਦਾ ਖਾਣਾ ਪੀਣਾ ਨਾ, ਜਿਵੇਂ ਅਸੀਂ ਬਾਹਰੋਂ ਸਮੋਸੇ ਵਗੈਰਾ ਲਿਆ ਕੇ ਖਾਂਦੇ ਹਾਂ, ਤਲੀਆਂ ਚੀਜ਼ਾਂ ਖਾਂਦੇ ਹਾਂ, ਕੋਲਡ ਡਰਿੰਕ, ਆਈਸਕ੍ਰੀਮ, ਉਹ ਸਾਰੀਆਂ ਬੰਦ ਕਰ ਦਿਓ ਤੇ ਤੁਹਾਡਾ ਜਿਹੜਾ weight ਆਪਣੇ ਆਪ ਹੀ ਲੋਸ ਹੋ ਜਾਣਾ ਆ। ਸੋ ਜਿਹੜਾ ਘਿਓ ਆ ਨਾ, ਉਹ ਵੀ ਬਣ ਗਿਆ ਸੀ। ਜਦੋਂ ਮੈਂ ਨਾ ਪੀਸਦੀ ਪਈ ਸੀ ਨਾ ਤੇ ਘਿਓ ਥੋੜ੍ਹਾ ਜਿਹਾ ਲਾਲ ਹੋ ਗਿਆ ਸੀਗਾ, ਬਟ ਉਹਨੂੰ ਮੈਂ ਫਟਾਫਟ ਡੱਬੇ ਵਿੱਚ ਟਰਾਂਸਫਰ ਕਰ ਦਿੱਤਾ ਤਾਂ ਕਿ ਜਿਹੜਾ ਆ ਇਹਦਾ ਜਿਹੜਾ ਪ੍ਰੋਸੈਸ ਆ ਨਾ ਬਣਨ ਦਾ, ਉਹ ਖਤਮ ਹੋ ਜਾਵੇ। ਅਗਰ ਉਹ ਮੈਂ ਉਸੇ ਭਾਂਡੇ ਵਿੱਚ ਪਿਆ ਰਹਿਣ ਦਿੰਨੀ ਤਾਂ ਉਹਦੇ ਵਿੱਚ ਇਹਨੇ ਹੋਰ ਲਾਲ ਹੋ ਜਾਣਾ ਸੀਗਾ। ਇੱਧਰ ਜਿਹੜਾ ਚੂਰਨ ਪੀਸਿਆ ਸੀ ਨਾ, ਉਹ ਵੀ ਠੰਡਾ ਹੋ ਗਿਆ ਸੀ ਤੇ ਇਹਨੂੰ ਠੰਡਾ ਕਰਕੇ ਹੀ ਜਿਹੜਾ ਆ ਉਹ ਕਿਸੇ ਵੀ ਕੰਟੇਨਰ ਵਿੱਚ ਪਾਉਣਾ ਆ, ਗਰਮ ਗਰਮ ਨੂੰ ਨਹੀਂ ਪਾਉਣਾ, ਨਹੀਂ ਤੇ ਫਿਰ ਇਹ ਨਾ ਥੋੜ੍ਹਾ ਜਿਹਾ ਸਿੱਲ੍ਹਾ ਜਿਹਾ ਹੋ ਜਾਂਦਾ ਆ। ਸੋ ਮੈਂ ਸਾਰਾ ਜਿਹੜਾ ਚੂਰਨ ਬਣਾਇਆ ਸੀ ਨਾ, ਉਹਨੂੰ ਮੈਂ ਇੱਕ ਡੱਬੇ ਵਿੱਚ ਟਰਾਂਸਫਰ ਕਰ ਦਿੱਤਾ ਸੀਗਾ। ਹੁਣ ਤੁਸੀਂ ਇਹਨੂੰ ਇੱਦਾਂ ਵੀ ਖਾ ਸਕਦੇ ਹੋ ਜਾਂ ਇਹਦੇ ਵਿੱਚ ਕਾਲਾ ਨਮਕ ਮਿਕਸ ਕਰਕੇ ਵੀ ਖਾ ਸਕਦੇ ਹੋ। ਤੇ ਹੁਣ ਵਾਰੀ ਆ ਗਈ ਆ ਕੜ੍ਹੀ ਬਣਾਉਣ ਦੀ। ਸੋ ਕੜ੍ਹੀ ਬਣਾਉਣ ਵਾਸਤੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ ਆ, ਇੱਕ ਮੈਂ ਆਲੂ ਲੈ ਲਿਆ ਆ। ਕਈ ਜਿਹੜਾ ਆ ਇਕੱਲੇ ਪਿਆਜ਼ ਦੇ ਹੀ ਪਕੌੜੇ ਬਣਾਉਂਦੇ ਆ, ਕਈ ਸਿੰਪਲ ਪਕੌੜੇ ਹੀ ਬਣਾ ਲੈਂਦੇ ਆ। ਮੈਂ ਹਮੇਸ਼ਾ ਜਿਹੜੇ ਆ ਉਹ ਪਿਆਜ਼ ਤੇ ਆਲੂ ਦੇ ਪਕੌੜੇ ਹੀ ਕੜ੍ਹੀ ਵਾਸਤੇ ਬਣਾਉਂਦੀ ਹੁੰਦੀ ਆ। ਅਸੀਂ ਨਾ ਤਵੇ ਦੇ ਉੱਤੇ ਵੀ ਪਕੌੜੀਆਂ ਬਣਾ ਕੇ ਜਿਹੜੀਆਂ ਆ ਉਹ ਕੜ੍ਹੀ ਵਿੱਚ ਪਾ ਲੈਂਦੇ ਸੀਗੇ, ਬਟ ਹੁਣ ਜ਼ਿਆਦਾਤਰ ਜਿਹੜਾ ਉਹ ਪਕੌੜੇ ਹੀ ਬਣਾਈਦੇ ਆ। ਸੋ ਮੈਂ ਆਲੂ ਤੇ ਪਿਆਜ਼ ਜਿਹੜੇ ਆ ਨਾ, ਇਹਨਾਂ ਦੋਨਾਂ ਨੂੰ ਜਿਹੜਾ ਉਹ ਬਰੀਕ ਬਰੀਕ ਕੱਟ ਲਿਆ ਆ। ਕਈ ਵਾਰੀ ਮੈਂ ਨਾ ਪਿਆਜ਼ ਨੂੰ ਬਰੀਕ ਬਰੀਕ ਕੱਟ ਲੈਂਦੀ ਹਾਂ, ਕਈ ਵਾਰ ਜਿਹੜਾ ਆ ਉਹ ਮੈਂ ਪਿਆਜ਼ ਲੈਂਥ ਵਾਈਜ਼ ਕੱਟ ਲੈਂਦੀ ਹਾਂ ਤੇ ਆਲੂ ਜਿਹੜੇ ਆ ਉਹ ਛੋਟੇ ਛੋਟੇ ਕੱਟ ਲੈਂਦੀ ਹਾਂ ਬਰੀਕ ਬਰੀਕ। ਸੋ ਹੁਣ ਇਹਦੇ ਵਿੱਚ ਮੈਂ ਪਾ ਦਿੱਤਾ ਆ ਵੇਸਣ ਤੇ ਨਮਕ ਪਾ ਦੇਵਾਂਗੀ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਾਂਗੀ, ਥੋੜ੍ਹਾ ਜਿਹਾ ਹਲਦੀ ਪਾਊਡਰ ਪਾ ਦੂੰਗੀ ਤੇ ਨਾਲ ਮੈਂ ਇਹਦੇ ਵਿੱਚ ਪਾ ਦਿੱਤਾ ਆ ਥੋੜ੍ਹਾ ਜਿਹਾ ਜੀਰਾ ਪਾਊਡਰ ਤੇ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਬੈਟਰ ਤਿਆਰ ਕਰ ਲੈਣਾ ਆ। ਮੈਨੂੰ ਜ਼ਿਆਦਾਤਰ ਨਾ ਹੱਥ ਦੇ ਨਾਲ ਹੀ ਪਕੌੜਿਆਂ ਦਾ ਬੈਟਰ ਜਿਹੜਾ ਆ ਉਹ ਬਣਾਉਣਾ ਵਧੀਆ ਲੱਗਦਾ ਆ। ਇਹਨੂੰ ਨਾ ਫੈਂਟਣਾ ਹੁੰਦਾ ਆ। ਅਗਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਓਗੇ ਨਾ ਹੱਥ ਦੇ ਨਾਲ, ਮੇਰੀ ਨਾ ਦਾਦੀ ਸੱਸ ਨੇ ਮੈਨੂੰ ਸਿਖਾਇਆ ਸੀਗਾ, ਤੇ ਪਕੌੜੇ ਜਿਹੜੇ ਨਾ ਚੰਗੀ ਤਰ੍ਹਾਂ ਫੈਂਟ ਲਓਗੇ ਨਾ ਤੇ ਬੜੇ ਵਧੀਆ ਬਣਦੇ ਆ, ਸੌਫਟ ਸੌਫਟ। ਸੋ ਹੁਣ ਮੈਂ ਜਿਹੜੇ ਪਕੌੜੇ ਕੱਢਣ ਵਾਸਤੇ ਚਮਚ ਦੇ ਨਾਲ ਜਿਹੜਾ ਆ ਉਹ ਕੜਾਹੀ ਵਿੱਚ ਥੋੜ੍ਹਾ ਥੋੜ੍ਹਾ ਬੈਟਰ ਪਾ ਦਿੱਤਾ ਆ। ਹੱਥ ਨਾਲ ਵੀ ਪਾ ਲੈਂਦੀ, ਹੱਥ ਨਾਲ ਥੋੜ੍ਹਾ ਈਜ਼ੀ ਹੋ ਜਾਂਦਾ ਆ, ਬਟ ਮੈਂ ਅੱਜ ਜਿਹੜਾ ਚਮਚ ਦੇ ਨਾਲ ਹੀ ਪਾ ਲਿਆ ਆ। ਤੇ ਪਕੌੜੇ ਜਿਹੜੇ ਆ ਮੈਂ ਸਭ ਤੋਂ ਪਹਿਲਾਂ ਕੱਢ ਲੈਣੇ ਆ ਫਟਾਫਟ, ਤੇ ਫਿਰ ਬਾਅਦ 'ਚ ਜਿਹੜਾ ਆ ਉਹ ਮੈਂ ਕੜ੍ਹੀ ਬਣਾਉਣੀ ਆ ਇਸੇ ਕੜਾਹੀ ਦੇ ਵਿੱਚ।
ਤੇ ਕੜੀ ਬਣਾਉਣ ਵਾਸਤੇ ਜਿਹੜੀ ਮੈਂ ਮਲਾਈ ਦੀ ਲੱਸੀ ਕੱਢੀ ਸੀ ਨਾ, ਉਹੀ ਲੈ ਲਈ ਸੀਗੀ। ਤੇ ਮੇਰੇ ਕੋਲੋਂ ਨਾ ਉਹਦੀ ਜਿਹੜੀ ਵੀਡੀਓ ਆ ਨਾ, ਉਹ ਥੋੜ੍ਹੀ ਸਕਿੱਪ ਹੋ ਗਈ ਸੀਗੀ। ਤੇ ਉਹਦੇ ਵਿੱਚ ਹੀ ਮੈਂ ਜਿਹੜੀ ਕੜੀ ਬਣਾਈ ਸੀਗੀ। ਤੇ ਪਿਆਜ਼ ਵੀ ਮੈਂ ਲੈਂਥ ਵਾਈਜ਼ ਕੱਟ ਲਏ ਸੀਗੇ ਤੇ ਉਸੇ ਜਿਹਦੇ ਵਿੱਚ ਪਕੌੜੇ ਕੱਢੇ ਆ ਨਾ, ਉਸੇ ਤੇਲ ਦੇ ਵਿੱਚ ਮੈਂ ਪਿਆਜ਼ ਜਿਹੜੇ ਪਾ ਦਿੱਤੇ ਆ। ਅਦਰਕ, ਨੋ, ਅਦਰਕ ਨਹੀਂ ਮੈਂ ਪਾਇਆ, ਲਸਣ ਤੇ ਹਰੀ ਮਿਰਚ ਦਾ ਜਿਹੜਾ ਪੇਸਟ ਆ ਉਹ ਪਾ ਦਿੱਤਾ ਆ।
ਕੜੀ ਵਿੱਚ ਲਸਣ ਤੇ ਹਰੀ ਮਿਰਚ ਨੂੰ ਜਿਹੜਾ ਕੁੱਟ ਕੇ ਪਾਉਣ ਦੇ ਨਾਲ ਜਿਹੜਾ ਆ ਨਾ, ਉਹ ਕੜੀ ਦਾ ਟੇਸਟ ਬਹੁਤ ਵਧੀਆ ਆਉਂਦਾ ਆ। ਇੱਧਰ ਜਿਹੜਾ ਆ ਉਹ ਮੈਂ ਜਿਹੜੀ ਲੱਸੀ ਸੀ ਨਾ, ਉਹਦੇ ਵਿੱਚ ਮੈਂ ਵੇਸਣ ਘੋਲ ਦਿੱਤਾ ਸੀਗਾ। ਤੇ ਸਭ ਤੋਂ ਪਹਿਲਾਂ ਜਿਹੜਾ ਆ ਉਹ ਮੈਂ ਪਿਆਜ਼ ਭੁੰਨ ਲਿਆ ਸੀਗਾ ਤੇ ਜਦੋਂ ਪਿਆਜ਼ ਥੋੜ੍ਹਾ ਜਿਹਾ ਗੁਲਾਬੀ ਜਿਹਾ ਹੋ ਗਿਆ ਨਾ, ਉਦੋਂ ਮੈਂ ਇਹਦੇ ਵਿੱਚ ਜਿਹੜੀ ਉਹ ਲੱਸੀ ਪਾ ਦਿੱਤੀ ਆ। ਪਾਣੀ ਜਿਹੜਾ ਆ ਮੈਂ ਬਾਅਦ ਵਿੱਚ ਪਾਉਂਦੀ ਹੁੰਦੀ ਆ। ਪਹਿਲਾਂ ਮੈਂ ਜਿਹੜਾ ਆ ਇਹਨੂੰ, ਜਿਹੜਾ ਲੱਸੀ ਤੇ ਵੇਸਣ ਪਾਇਆ ਨਾ, ਇਹਦੇ ਘੋਲ ਨੂੰ ਪਹਿਲਾਂ ਮੈਂ ਥੋੜ੍ਹਾ ਜਿਹਾ ਪਕਾਉਣਾ ਆ, ਕਿਉਂਕਿ ਜਿਹੜਾ ਵੇਸਣ ਆ ਨਾ ਉਹ ਫੁੱਲ ਜਾਂਦਾ ਆ। ਤੇ ਫਿਰ ਹੀ ਜਿਹੜਾ ਬਾਅਦ ਵਿੱਚ ਮੈਂ ਚੈੱਕ ਕਰਦੀ ਹੁੰਦੀ ਆ ਕਿ ਮੈਨੂੰ ਕਿੰਨੀ ਕੁ ਜਿਹੜੀ ਕੜੀ ਆ ਨਾ ਉਹ ਸੰਘਣੀ ਚਾਹੀਦੀ ਆ ਜਾਂ ਪਤਲੀ ਚਾਹੀਦੀ ਆ, ਤੇ ਉਸੇ ਹਿਸਾਬ ਦੇ ਨਾਲ ਜਿਹੜਾ ਮੈਂ ਇਹਦੇ ਵਿੱਚ ਪਾਣੀ ਪਾਉਂਦੀ ਹੁੰਦੀ ਆ। ਵੈਸੇ ਜੇ ਦੋ ਕੌਲੀਆਂ ਦਹੀਂ ਆ, ਅੱਧੀ ਕੌਲੀ ਵੇਸਣ ਆ, ਤੇ ਉਹਦੇ ਵਿੱਚ 7 ਤੋਂ 8 ਕੌਲੀਆਂ ਜਿਹੜੀਆਂ ਉਹ ਪਾਣੀ ਦੀਆਂ ਪੈ ਜਾਂਦੀਆਂ ਆ। ਹੁਣ ਜਿਹੜਾ ਆ ਮੈਂ ਕੜੀ ਨੂੰ ਜਿਹੜਾ ਆ ਉਹ ਇਸੇ ਤਰ੍ਹਾਂ ਹਿਲਾਉਂਦੇ ਹੋਏ ਜਿਹੜਾ ਆ ਉਹ ਪਕਾਉਣਾ ਆ, ਜਿੰਨੀ ਦੇਰ ਇਹਦੇ ਵਿੱਚ ਇੱਕ ਉਬਾਲ ਨਹੀਂ ਆ ਜਾਂਦਾ। ਤੇ ਜਦੋਂ ਉਬਾਲ ਆ ਗਿਆ ਤੇ ਮੈਂ ਜਿਹੜਾ ਕੜਾਹੀ ਆ ਇਹਨੂੰ ਦੂਸਰੇ ਗੈਸ ਦੇ ਉੱਤੇ ਟਰਾਂਸਫਰ ਕਰ ਦਿੱਤਾ ਸੀਗਾ, ਤੇ ਕਿਉਂਕਿ ਮੈਂ ਨਾਲ ਦੇ ਨਾਲ ਜਿਹੜੇ ਆ ਉਹ ਫੁਲਕੇ ਵੀ ਬਣਾਉਣੇ ਸੀਗੇ। ਤੇ ਕੜੀ ਨੂੰ ਜਿਹੜਾ ਆ ਉਹ ਲੋ ਟੂ ਮੀਡੀਅਮ ਹੀਟ ਦੇ ਉੱਤੇ ਰਿੱਝਣ ਦਿੱਤਾ। ਤੇ ਜਦੋਂ ਕੜੀ ਨੂੰ ਰਿੱਝਦੇ ਹੋਏ ਅੱਧਾ ਘੰਟਾ ਹੋ ਗਿਆ ਨਾ, ਉਦੋਂ ਮੈਂ ਇਹਦੇ ਵਿੱਚ ਜਿਹੜੇ ਪਕੌੜੇ ਆ ਨਾ ਉਹ ਪਾ ਦਿੱਤੇ ਆ। ਤੇ ਕਈ ਜਿਹੜੇ ਆ ਨਾ ਪਕੌੜਿਆਂ ਦੀ ਜਗ੍ਹਾ ਦੇ ਉੱਤੇ ਆਲੂ ਵਾਲੀ ਕੜੀ ਵੀ ਬਣਾਉਂਦੇ ਆ, ਤੇ ਕਈ ਜਿਹੜੇ ਆ ਇਹਦੇ ਵਿੱਚ ਜਿਹੜੀਆਂ ਆ ਉਹ ਪਕੌੜੀਆਂ ਵੀ ਪਾ ਦਿੰਦੇ ਆ, ਜਿਹੜੀਆਂ ਬਾਜ਼ਾਰੋਂ ਮਿਲਦੀਆਂ ਨਾ ਦਹੀਂ ਵਿੱਚ ਪਾਉਣ ਵਾਲੀਆਂ ਪਕੌੜੀਆਂ, ਉਹ ਵੀ ਪਾ ਦਿੰਦੇ ਆ। ਹਰ ਕਿਸੇ ਦਾ ਜਿਹੜਾ ਆਪਣਾ ਆਪਣਾ ਟੇਸਟ ਜਿਹੜਾ ਹੁੰਦਾ ਆ। ਸੋ ਹੁਣ ਜਿਹੜਾ ਕੜੀ ਨੂੰ ਪੱਕਦੇ ਹੋਏ ਫਿਰ 10 ਮਿੰਟ ਹੋ ਗਏ ਆ ਪਕੌੜੇ ਪਾ ਕੇ, ਤੇ ਇਹਦੇ ਵਿੱਚ ਮੈਂ ਪਾ ਦਿੱਤਾ ਆ ਗਰਮ ਮਸਾਲਾ, ਤੇ ਨਾਲ ਦੇ ਨਾਲ ਜਿਹੜੇ ਮੇਰੇ ਫੁਲਕੇ ਆ ਉਹ ਵੀ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਮੈਂ ਜਿਹੜਾ ਆ ਉਹ ਡਿਨਰ ਜਿਹੜਾ ਆ ਉਹ ਸਰਵ ਕਰ ਦੇਣਾ ਆ। ਤੇ ਮੈਂ ਜਿਹੜੇ ਆ ਕੌਲੀ ਦੇ ਵਿੱਚ ਕੜੀ ਪਾ ਦਿੱਤੀ ਆ। ਕੜੀ ਦਾ ਜਿਹੜਾ ਟੈਕਸਚਰ ਆ ਨਾ, ਸੰਘਣੀ ਗਾੜ੍ਹੀ, ਸੰਘਣੀ ਜਾਂ ਪਤਲੀ, ਆਪਣੇ ਤੁਸੀਂ ਮਰਜ਼ੀ ਦੇ ਅਕੋਰਡਿੰਗ ਹੀ ਰੱਖ ਸਕਦੇ ਹੋ। ਸੋ ਜੇ ਕੜੀ ਦੇ ਵਿੱਚ ਦੇਸੀ ਘਿਓ ਪਾਇਆ ਹੋਵੇ ਨਾ, ਤੇ ਟੇਸਟ ਜਿਹੜਾ ਆ ਲਾਜਵਾਬ ਹੁੰਦਾ ਆ। ਨਾਲ ਜਿਹੜਾ ਮੈਂ ਕੱਟੇ ਸੀਗੇ ਪਿਆਜ਼, ਖੀਰਾ ਤੇ ਮੂਲੀ, ਤੇ ਨਾਲ ਮੈਂ ਰੱਖ ਦਿੱਤੇ ਆ ਫੁਲਕੇ। ਅਸੀਂ ਜਿਹੜਾ ਆ ਉਹ ਕੜੀ ਦੇ ਨਾਲ ਚੌਲ ਜਿਹੜੇ ਆ ਦਿਨ ਦੇ ਟਾਈਮ ਹੀ ਖਾਂਦੇ ਆ, ਰਾਤ ਨੂੰ ਨਹੀਂ ਖਾਂਦੇ। ਕਈ ਵਾਰੀ ਇਹ ਵੀ ਸਾਡੀ ਜਿਹੜੀ ਸਿਹਤ ਹੈ ਨਾ ਉਹਦੇ ਉੱਤੇ ਕਾਫੀ ਇਫੈਕਟ ਕਰਦੇ ਆ। ਸੋ ਜੇ ਸਵੇਰੇ ਕੜੀ ਬਣਾਈ ਹੋਵੇ ਨਾ, ਫਿਰ ਹੀ ਦਿਨ ਵੇਲੇ ਜਿਹੜਾ ਆ ਉਹ ਚੌਲ ਬਣਾ ਲਈਦੇ ਆ। ਸੈਲਡ ਦੇ ਉੱਤੇ ਮੈਂ ਜਿਹੜਾ ਆ ਉਹ ਚਾਟ ਮਸਾਲਾ ਪਾ ਦਿੱਤਾ ਸੀ। ਮੇਰੇ ਭਾਂਡੇ ਵੀ ਕਿੰਨੇ ਜਮ੍ਹਾਂ ਹੋ ਗਏ ਆ। ਸੋ ਇਸ ਤੋਂ ਬਾਅਦ ਅਸੀਂ ਕਰ ਲਿਆ ਡਿਨਰ। ਸਿੰਪਲ ਜਿਹੀ ਥਾਲੀ ਸੀ। I hope ਕਿ ਤੁਹਾਨੂੰ ਪਸੰਦ ਆਈ ਹੋਊਗੀ। ਸੋ ਸਤਿ ਸ਼੍ਰੀ ਅਕਾਲ।